ਨਹਿ ਸਮਰਥੰ ਨਹਿ ਸੇਵਕੰ ਨਹਿ ਪ੍ਰੀਤ ਪਰਮਪੁਰਖੋਤਮੰ ਤਾਪ ਪ੍ਰਸਾਦ ਸਿਮਰਤੇ ਨਾਮੰ ਨਾਨਕ ਕਿਰਪਾਲ ਹਰ ਹਰ ਗੁਰੰ ਭਰਨ ਪੋਖਣ ਕਰੰਤ ਜੀਆ ਵਿਸਰਾਮ ਸਾਧਨ ਦੇਵੰਤਦਾਨੰ ਸਿਰਜੰਤ ਰਤਨ ਜਨਮ ਚਤੁਰ ਚੇਤਨਹਿ ਵਰਤੰਤ ਸੁਖ ਆਨੰਦ ਪ੍ਰਸਾਦਹਿ ਸਿਮਰੰਤ ਨਾਨਕ ਹਰ ਹਰਿ ਹਰੀ ਅਨਿੱਤ ਹੈ ਰਚਨਾ ਨਿਰਮੋਹ ਤੇ ਦਾਨੰ ਪਰਾ ਪੂਰਬੇਣ ਪੂਜੰਤੇ ਮਹੀਪਤੇ ਬਪ੍ਰੀਤ ਬੁੱਧਿ ਹੰ ਮਾਰਤ ਲੋਕੇ ਨਾਨਕ ਚਰੰਕਾਲ ਦੁਖ ਭੋਗਤੇ ਬ੍ਰਿਤਾ ਅਨੁਗ੍ਰਹੰਗ ਬਿੰਦਹਿ ਜਸਿਆ ਸਿਮਰਨ ਰਦੰਤਰਹਿ ਅਰੋਗਿਅੰ ਮਹਾ ਰੋਗਿਅੰ ਬਿ ਸਿਮਰਤੇ ਕਰ ਨਾਮੈ ਰਮਣੰ ਕੇਵਲੰ ਕੀਰਤਨੰ ਸੁ ਧਰਮੰ ਦੇਹ ਧਾਰਨਹਿ ਅੰਮ੍ਰਿਤ ਨਾਮ ਨਰਾਇਣ ਨਾਨਕ ਪੀਵਤੰ ਸੰਤ ਨਾ ਤ੍ਰਿਪਿਅਤੇ ਸਹਿਨ ਸੀਲ ਸੰਤੰ ਸਮ ਮਿਤ੍ਰਸਯ ਦੁਰਜਨਹਿ ਨਾਨਕ ਭੋਜਨ ਅਨਕ ਪ੍ਰਕਾਰੇਣ ਨਿੰਦਕ ਆਵਦ ਹੋਏ ਉਪਤਿਸ਼ਟਤੇ tirskar nah pavant nah pavant maan bhang nah soba heen nah pavant nah pohant sansar dukh nah gobind naam japant mil saad sangah nanik se prani sukh basnah sa nah saad samuhu sur ajittam sannahang tan nimartah ਆਪ ਦਹਿ ਗੁਣ ਗੋਬਿੰਦ ਰਮਣੰ ਓਟ ਗੁਰ ਸ਼ਬਦ ਕਰ ਚਰਮਣਹਿ ਅਰੂੜਤੇ ਅਸਵ ਰਥ ਨਾਗਹਿ 부ਜੰਤੇ ਪ੍ਰਭ ਮਾਰਗਹਿ ਵਿਚਰਤੇ ਨਿਰਭਯੰ ਸਤਿ ਹਸੈਨਾ ਤਾਇੰਤੇ ਗੋਪਾਲ ਕੀਰਤਨਹਿ ਜਿਤਤੇ ਵਿਸਵ ਸੰਸਾਰਹਿ ਨਾਨਕ ਵਸਯੰ ਕਰੋਤ ਪੰਚ ਤਸ ਕਰਹਿ मृग तृष्णा गंधर्व नगरं ध्रुम छाया रच दुर्मतह ततह कुटंब मोह मिथ्या सिमरंत नानक राम राम नाम है नच विद्या निदान निगमन नच गुणज्ञ है नाम कीर्तन है नच राग रतन कंठं नह चंचल चतुराचतुरह भाग उद्दम लब्ध्यंग माया ਨਾਨਕ ਸਾਧ ਸੰਗ ਖਲ ਪੰਡਤਹਿ ਕੰਠ ਰਮਣੀਐ ਰਾਮ ਰਾਮ ਮਾਲਾ ਹਸਤ ਊਚ ਪ੍ਰੇਮ ਧਾਰਨੀ ਜੀਹੀ ਪਣੀਜੋ ਉਤਮ ਸਲੋਕ ਉਦਰਣੰ ਨੰਦਨੀ ਗੁਰ ਮੰਤਰ ਹੀ ਨਸਿਐ ਜੋ ਪ੍ਰਾਣੀ ਤਿਰਗੰਤ ਜਨਮ ਭ੍ਰਸਟਨ ਹੈ ਕੂਕਰਹਿ ਸੂਕਰਹਿ ਗਰਦ ਬਹਿ ਕਾਕਹਿ ਸਰਪਨਹਿ ਤੁਲ ਖਲਹਿ ਚਰਨਾਰਬਿੰਦ ਭਜਨੰ ਰਿਧਿਆੰਗ ਨਾਮ ਧਾਰਨਹਿ ਕੀਰਤਨੰ ਸਾਧ ਸੰਗੀਨ ਨਾਨਕ ਨਹਿ ਦ੍ਰਿਸ਼ਟੰਤ ਜਮ ਦੂਤ ਨਹਿ ਨਚ ਦੁਰਲਭੰ ਧਨੰਗ ਰੂਪੰ ਨਚ ਦੁਰਲਭੰ ਸਵਰਗ ਰਾਜ ਨਹਿ ਨਚ ਦੁਰਲਭੰ ਭੋਜਨੰ ਬਿੰਜਨੰ ਨਚ ਦੁਰਲਭੰ ਸ્વાસ ਅੰਬਰਹਿ ਨਚ ਦੁਰਲਭੰ ਸੋਤ ਮਿੱਤਰ ਭਰਾਤ ਬਾਂਦਵ ਨੱਚ ਦੁਰਲਭੰ ਬਨਤਾ ਬਿਲਾਸਹਿ ਨੱਚ ਦੁਰਲਭੰ ਵਿਦਿਆ ਪ੍ਰਬੀਨੰ ਨੱਚ ਦੁਰਲਭੰ ਚਤੁਰ ਚੰਚਲਹਿ ਦੁਰਲਭੰ ਏਕ ਭਗਵਾਨ ਨਾਮਹਿ ਨਾਨਕ ਲਬਦਿਅੰ ਸਾਧ ਸੰਗਿ ਕਿਰਪਾ ਪ੍ਰਭੰ ਜਤ ਕਤਹਿ ਤਤਹਿ ਦ੍ਰਿਸ਼ਟੰ ਸਵਰਗ ਮਰਤ ਪਿਆਲ ਲੋਕਹਿ ਸਰਬਤਰ ਰਵਣੰ ਗੋਬਿੰਦਹਿ ਨਾਨਕ ਲੇਪ ਛੇਪ ਨਾ ਲਿਪਿਆ ਤੇ ਵਿਖਿਆ ਪੈ ਅੰਤ ਅਮਰਤੰ ਦਰਸ਼ਤਾ ਸਖਾ ਸੁਵਜਨ ਹੈ ਦੁਖੀ ਅੰਗ ਪੈ ਅੰਤ ਸੁਖੀ ਅੰਗ ਭੈ ਭੀ ਤੰਗਤਾ ਨਿਰਭੈ ਹੈ ਥਾਨ ਬਿਹੂਨ ਬਿਸਰਾਮ ਨਾਮੰ ਨਾਨਕ ਕਿਰਪਾਲ ਹਰ ਹਰ ਗੁਰ ਹੈ ਸਰਬ ਸੀਲ ਮਮੰ ਸੀਲੰ ਸਰਬ ਪਾਵਨ ਮਮ ਪਾਵਨ ਹੈ ਸਰਬ ਕਰਤਬ ਮਮੰ ਕਰਤਾ ਨਾਨਕ ਲੇਪ ਛੇਪ ਨਾ ਲਿਪਿਆ ਤੇ ਨਹਿ ਸੀਤਲੰਚੰਦਰ ਦੇਵਹਿ ਨਹਿ ਸੀਤਲੰਬਾਵਨ ਚੰਦਨਹਿ ਨਹਿ ਸੀਤਲੰਸੀਤ ਰੂਤੇਣ ਨਾਨਕ ਸੀਤਲੰ ਸਾਧ ਸੁਵਜਨਹਿ ਮੰਤਰੰ ਰਾਮਰਾਮ ਨਾਮੰ ਧਿਆਨੰ ਸਰਬਤਰ ਪੂਰਨਹਿ ਗਿਆਨੰ ਸਮ ਦੁਖ ਸੁਖੰ ਜੁਗਤ ਨਿਰਮਲ ਨਿਰਵੈਰਨਹਿ ਦਿਆਲੰ ਸਰਬਤਰ ਜੀਆ ਪੰਚਦੋਖ ਬਿਵਰਜਿਤ ਹੈ ਭੋਜਨੰ ਗੋਪਾਲ ਕੀਰਤਨੰ ਅਲਪਮਾਇਆ ਜਲ ਕਮਲ ਰਹਿਤ ਹੈ ਉਪਦੇਸੰ ਸਮ ਮਿੱਤਰ ਸਤ ਰਹਿ ਭਗਵੰਤ ਭਗਤ ਭਾਵਨੀ ਪਰ ਨਿੰਦਾ ਨਹਿ ਸਰੂਤ ਸਰਵਣੰ ਆਪ ਤਿਆਗ ਸਗਲ ਰੀਣ ਕਹ ਖਟ ਲਖਿਯੰ ਪੂਰਨੰ ਪੁਰਖੈ ਨਾਨਕ ਨਾਮ ਸਾਧ ਸੁਵਜਨ ਹੈ ਅਜਾਪੋ ਗੰਤ ਕੰਡ ਮੂਲੰ ਵਸੰਤੇ ਸਮੀਪ ਕੇਹ ਰਹਿ ਤਤਰ ਗਤੇ ਸੰਸਾਰ ਹੈ ਨਾਨਕ ਸੋਗ ਹਰਖੰਗ ਬਿਆਪਤਿ ਸਲੰਗ ਸਿਧਰੰ ਕੋਟ ਬਿਗਨੰ ਅਪਰਾਦੰ ਕਿਲ ਬਖਮਲੰ ਪਰਮ ਮੋਹੰ ਮਾਨ અપਮਾਨੰ ਮਦੰ ਮਾਇਆ ਬਿਆਪਤੰ ਮ੍ਰਿਤਿਓ ਜਨਮ ਪਰਮੰਤ ਨਰਕਹਿ ਅਨਕ અપਾਵੰਗਨਾ ਸਿਧਿਆਤੀ ਨਿਰਮਲੰ ਸਾਧ ਸੰਗਹਿ ਜਪੰਤ ਨਾਨਕ ਗੋਪਾਲ ਨਾਮੰ ਰਮੰਤ ਗੁਣ ਗੋਬਿੰਦ ਨਿਤ ਪ੍ਰਤਹਿ ਤਰਨ ਸਰਨ ਸੁਆਮੀ ਰਮਣ ਸੀਲ ਪਰਮੇਸ਼ਵਰ ਹੈ ਕਰਨ ਕਾਰਨ ਸਮਰਥ ਹੈ ਦਾਨ ਦੇਤ ਪ੍ਰਭ ਪੂਰਨ ਹੈ ਨਿਰਾਸ ਆਸ ਕਰਨ ਸਗਲ ਅਰਥ ਆਲਿਆ ਗੁਣ ਨਿਧਾਨ ਸਿਮਰੰਤ ਨਾਨਕ ਸਗਲ ਜਾ ਚੰਤ ਜਾਚ ਕਹਿ ਦੁਰਗਮ ਸਥਾਨ ਸੁਗਮੰ ਮਹਾ ਦੂਖ ਸਰਬ ਸੁਖਣ ਹੈ ਦੁਰਬਚਨ ਭੇਦ ਭਰਮੰ ਸਾਕਤ ਪਿਸਨੰ ਤਾਂ ਸੁਰਜਨ ਹੈ ਅਸਤਿਤੰ ਸੋਗ ਹਰਖੰ ਭੈ ਖੀਨੰ ਤਾਂ ਨਿਰਭਵ ਹੈ ਭੈ ਅਟਵੀੰ ਮਹਾਨਗਰ ਬਾਸੰ ਧਰਮ ਲਖਿਣ ਪ੍ਰਭ ਮਇ ਸਾਦ ਸੰਗਮ ਰਾਮ ਰਾਮ ਰਮਣੰ ਸਰਣ ਨਾਨਕ ਹਰ ਹਰ ਦਿਆਲ ਚਰਨੰ ਏ ਅਜਿੱਤ ਸੂਰ ਸੰਗਰਾਮ ਅਤ ਬਲ ਨਾ ਪਹੁ ਮਰਦਨ ਹੈ ਗਣ ਗੰਦਰਬ ਦੇਵ ਮਨੁੱਖਿਅੰ ਪਸ ਪੰਖੀ ਬਮੋਹਨ ਹੈ ਹਰ ਕਰਨ ਹਰ ਨਮਸ਼ਕਾਰੰ ਸਰਣ ਨਾਨਕ ਜਗਦੀਸ਼ੁਰ ਹੈ ਏ ਕਾਮੰਗ ਨਰਕ ਬਿਸਰਾਮੰ ਬਹੁ ਜੋਨੀ ਪਰਮਾਵਨ ਹੈ ਚਿਤ ਹਰਨੰ ਤਰੈ ਲੋਕ ਗਮਯੰ ਜਪ ਤਪ ਸੀਲ ਬਦਾਰਨ ਹੈ ਅਲਪ ਸੁਖਾ ਅਵਿੱਤ ਚੰਚਲ ਪੂਚ ਨੀਚ ਸਮਾਵਨ ਹੈ ਤਵ ਭੈ ਬਿਮੁਨ ਚਿਤ ਸਾਧ ਸੰਗਮ ਓਟ ਨਾਨਕ ਨਾਰਾਇਣ ਹੈ ਹੇ ਕਲ ਮੂਲ ਕਰੋਦੰ ਕਦੰਚ ਕਰुणा ਨਾ ਉਪਰਜਤੀ ਵਿਖੇੰਤ ਜੀਵੰ ਵਸਯੰ ਕਰੋਤ ਨਿਰਤਿਆਹ ਕਰੋਤ ਜਥਾ ਮਰਕਟਹਿ ਅਨਕ ਸ਼ਾਸਨ ਤਾੜੰਤ ਜਮਦੂਤਹਿ ਤਦ ਸੰਗੇ ਅਦਮੰਗ ਨ ਰਹੈ ਦੀਨ ਦੁਖ ਭੰਜਨ ਦਿਆਲ ਪ੍ਰਭ ਨਾਨਕ ਸਰਬ ਜੀ ਰਖਿਆ ਕਰੋਤ ਹੈ ਲੋਬਾਲੰਪਟ ਸੰਗ ਸਿਰ ਮੋ ਰਹਿ ਅਨਕ ਲਹਿਰੀ ਕਲੋਲਤੇ ਤਾਵੰਤ ਜੀਆਂ ਬਹੁ ਪ੍ਰਕਾਰੰ ਅਨਕ ਭਾਂਤ ਬਹੁ ਡੋਲਤੇ ਨੱਚ ਮਿੱਤਰੰ ਨੱਚ ਇਸਤੰ ਨੱਚ ਬਾਂਧੋ ਨੱਚ ਮਾਤ ਪਿਤਾ ਤਵ ਲੱਜਿਆ ਅਕਰਣੰ ਕਰੋਧ ਅਖਾਦੇ ਹੈ ਖਾਦੇੰ ਅਸਾਜੰ ਸਾਜ ਸਮਝਿਐ ਤਰਾਹੇ ਤਰਾਹੇ ਸਰਨ ਸੁਆਮੀ ਵਿਗਿਆਪਤ ਨਾਨਕ ਹਰ ਨਰ ਹਰਹਿ ਹੇ ਜਨਮ ਮਰਨ ਮੂਲੰ ਅਹੰਕਾਰੰ ਪਾਪਾਤਮ ਮਿੱਤਰੰ ਤਜੰਤ ਸਤਰੰ ਦਿਰੰਤ ਅਨਕ ਮਾਇਆ ਬਸਤੀਰ ਨਹਿ ਆਵੰਤ ਜਾਵੰਤ ਥਕ ਅੰਤ ਜੀਆ ਦੁਖ ਸੁਖ ਬਹੁ ਭੋਗਣ ਹੈ ਭ੍ਰਮ ਭਿਆਨ ਉਦਿਆਨ ਰਮਣ ਮਹਾ ਵਿਕਟ ਅਸਾਧ ਰੋਗਣ ਹੈ ਬੈਦਿਅੰ ਪਾਰ ਬ੍ਰਹਮ ਪਰਮੇਸ਼ਰ ਅਰਾਦ ਨਾਨਕ ਹਰ ਹਰ ਹਰੀ ਏ ਪ੍ਰਾਨਨਾਥ ਗੋਬਿੰਦ ਹੈ ਕਿਰਪਾ ਨਿਧਾਨ ਜਗਤ ਗੁਰੂ ਹੇ ਸੰਸਾਰ ਤਾਪ ਹਰਨ ਹੈ ਕਰਨਾ ਮੈਂ ਸਭ ਦੁੱਖ ਹਰੂ ਹੇ ਸਰਨ ਜੋਗ ਦਇਆਲ ਹੈ ਦੀਨਾ ਨਾਥ ਮਾਇਆ ਕਰੂ ਸਰੀਰ ਸਵਸਤ ਖੀਨ ਸਮੈ ਸਿਮਰੰਤ ਨਾਨਕ RAM ਦਮੋਦਰ ਮਾਦਵ ਹੈ